ਅੰਸ਼ ਸਰ, ਇੱਥੇ ਦੁਕਾਨ ਤੇ ਮੈਂ ਸਮਾਨ ਲਾ ਰਿਹਾ ਸੀ, ਬਾਹਰੋਂ ਇੱਕ ਆਇਆ ਬੰਦਾ, ਮੂੰਹ ਢੱਕਿਆ ਹੋਇਆ, ਬੈਗ ਉਹਨੇ ਪਾਇਆ ਸੀ। ਉਹਦੇ ਬੈਗ 'ਚ ਮੈਂ ਪਹਿਲਾਂ ਹੀ ਦੇਖ ਲਿਆ ਕਿ ਉਹਨੇ ਰਿਵੋਲਵਰ ਕੱਢ ਲਿਆ ਸੀ, ਬੰਦੂਕ ਕੱਢਣ ਡਿਆ ਸੀ। ਤੇ ਮੈਂ ਇੱਕ ਵਾਰ ਤਾਂ ਹੋ ਗਿਆ ਕਿ ਮਤਲਬ ਪਿੱਛੇ ਹਟ ਜਾਈਏ, ਪਰ ਮੈਂ ਨਹੀਂ, ਅੱਗੇ ਜਾਈਏ। ਉਹਨੂੰ ਮੈਂ ਪਿੱਛੋਂ ਦੀ ਪੁੱਛਿਆ, ਆਂਦੇ ਕਿੱਥੇ ਗਏ? ਮੈਂ ਕੰਮ ਦੱਸੋ। ਆਂਦੇ ਕੰਮ ਆ, ਕਿੱਥੇ ਗਏ? ਤੇ ਮੈਂ ਪਿੱਛੋਂ ਜਾ ਕੇ ਉਹਨੂੰ ਫੜਿਆ। ਜਦੋਂ ਉਹਨੂੰ ਮੈਂ ਫੜਿਆ ਤੇ ਉਹਨੇ ਦੋ ਤਿੰਨ ਫਾਇਰ ਕੱਢੇ, ਇੱਥੋਂ ਮੇਰੇ ਲਾਗੋਂ ਲੰਘੇ ਫਾਇਰ ਦੋ, ਬਾਹਰ ਬਾਹਰ ਜਾ ਕੇ
ਆ ਸ਼ਰਟ ਦੇ ਨਾਲ ਲਾ ਕੇ ਲੰਘੇ ਇੱਥੋਂ।
ਉਹਨੂੰ ਮੈਂ ਬਾਹਰ ਜਾ ਕੇ ਸੁੱਟਿਆ, ਉਹ ਤੇ ਫਿਰ ਇੱਕ ਫਾਇਰ ਕੱਢਿਆ। ਉਹ ਤੋਂ ਬਾਅਦ ਉਹਨੂੰ ਫੜ ਲਿਆ ਗਿਆ, ਉਹ ਲੈ ਗਏ ਸੀ ਸਟਾਫ ਵਾਲੇ। ਵੈਪਨ ਫੜਿਆ ਗਿਆ।
ਕਿੰਨੇ ਕਿੰਨੇ ਲੋਕ ਆਏ ਸੀ?
ਇੱਕੋ ਹੀ ਆਇਆ ਸੀ।
ਇੱਕੋ ਬੰਦਾ ਆਇਆ।
ਹੂੰ।
ਤੇ ਉਹ ਜ਼ਖਮੀ ਕੌਣ ਹੋਇਆ?
ਜ਼ਖਮੀ ਬਾਹਰ ਜਦੋਂ ਗੋਲੀ ਚੱਲੀ, ਸੁਣਿਆ ਵਾ ਕਿ ਬਾਹਰ ਕਿਸੇ ਦੇ ਲੱਗੀ ਹੈ, ਉਦੋਂ ਧਿਆਨ ਨਹੀਂ, ਸਾਡਾ ਧਿਆਨ ਉਹਨੂੰ ਫੜਨ ਵੱਲ ਸੀ। ਦੋ ਇੱਥੇ ਹੋਏ, ਇੱਕ ਬਾਹਰ ਹੋਏ।
ਤਿੰਨ ਥਾਂ।
ਹੂੰ। ਬਾਕੀ ਜਲਦਬਾਜ਼ੀ 'ਚ ਦੋ ਤਿੰਨ ਹੋਰ ਹੋ ਸਕਦੇ, ਗਿਣੇ ਨਹੀਂ ਮੈਂ।
ਅੱਛਾ ਬੇਟਾ, ਇੰਨੀ ਦਲੇਰੀ, ਜਿੱਦਾਂ ਹਿੰਮਤ ਦਿਖਾਈ, ਸਾਹਮਣੇ ਗੈਂਗਸਟਰ ਹੈ, ਹੱਥ 'ਚ ਹਥਿਆਰ ਹੈ ਤੇ ਆਮ ਲੋਕ ਤੌਰ ਤੇ ਲੋਕ ਡਰ ਜਾਂਦੇ ਆ, ਤੁਹਾਡੇ ਵੜ ਜਾਂਦੇ ਕੁਰਸੀਆਂ ਥੱਲੇ, ਪਰ ਤੇਰੇ ਅੰਦਰ ਇੰਨੀ ਦਲੇਰੀ।
ਮੈਂ ਵੀ ਸੋਚਿਆ ਕਿ ਪਿੱਛੇ ਹਟ ਜਾਂਦੇ ਆ, ਪਰ ਮੈਂ ਕਿਹਾ ਮਰਨਾ ਵੀ ਹੈ, ਝੁੱਕ ਕੇ ਵੀ ਮਰਨਾ ਤੇ ਸਿੱਧੇ ਹੋ ਕੇ ਵੀ ਮਰਨਾ, ਵੇਖੀ ਜਾਊਗੀ ਜੋ ਆਊਗਾ।
ਸਾਡੀ ਇਹ ਲਾਗੇ ਹੀ ਦੁਕਾਨ ਆ। ਮੈਂ ਕਿਹਾ ਜਿੱਦਾਂ ਅਸੀਂ ਇਹਨਾਂ ਨੇ ਫੜਿਆ ਵਾ, ਜੇ ਇਹਨਾਂ ਨੂੰ ਸਵੇਰੇ ਆਣ ਕੇ ਉਹ ਠੋਕ ਜਾਣ, ਗੋਲੀ ਮਾਰ ਜਾਣ, ਤੇ ਇਹ ਜ਼ਿੰਮੇਵਾਰ ਪੁਲਿਸ ਜ਼ਿੰਮੇਵਾਰ ਹੈ? ਕਿਉਂਕਿ ਅੱਜ ਤੇ ਕਾਂਡ ਹੋਇਆ, ਕੱਲ ਸਵੇਰੇ ਉਹਨਾਂ ਕਹਿਣਾ 7 ਵਜੇ ਦੁਕਾਨਾਂ ਖੋਲ ਦੇ, ਇਹਨਾਂ ਨੂੰ ਝਟਕਾਓ, ਇਹ ਬੰਦੇ ਨੇ ਫੜਿਆ ਸਾਨੂੰ, ਇਹਨਾਂ ਨੇ ਫੜਿਆ ਸੀ, ਇਹਨਾਂ ਨੂੰ ਝਟਕਾਓ। ਪੁਲਿਸ ਇਹ ਚੀਜ਼ ਦੀ ਜ਼ਿੰਮੇਵਾਰ ਹੈ? ਸਾਡੀ ਪੂਰੀ ਮਤਲਬ ਸਿਕਿਉਰਿਟੀ ਦਿੰਦੇ ਸਾਨੂੰ ਸਵੇਰੇ, ਮਤਲਬ ਸਵੇਰੇ ਦੁਕਾਨਾਂ ਬੰਦ ਕਰ ਦਈਏ ਜਾਂ ਦੁਕਾਨਾਂ ਖੋਲੀਏ 12 ਵਜੇ ਤੇ 4 ਵਜੇ ਦੁਕਾਨਾਂ ਬੰਦ, ਕੰਮ ਕਾਜ ਠੱਪ ਕਰ ਦਿੰਦੇ ਆ ਤੇ ਤਨਖਾਹੀ ਵਾਲਿਆਂ ਨੂੰ ਤਨਖਾਹ ਮਿਲ ਜਾਣੀ, ਉਹਨਾਂ ਦਾ ਘਰ ਚੱਲ ਜਾਣਾ, ਸਾਡੀ ਕੋਈ ਗੱਲ ਨਹੀਂ ਭਾਈ।
ਲੱਗਦਾ ਖਤਰਾ ਵੱਧ ਗਿਆ?
ਖਤਰਾ ਵੱਧ ਗਿਆ ਜੇ। 2 ਦਿਨ ਪਹਿਲਾਂ ਤੇ ਬਾਊ ਜੀ ਮਹੀਨੇ ਦੇ ਵਿੱਚ 5 ਕਾਂਡ ਹੋ ਗਏ, ਉਹ ਵੀ ਗੋਲੀਬਾਰੀ ਦੇ। ਇਹ ਦੀਵਾਲੀ ਮਨਾਉਣ ਦੇ ਨੇ ਪੰਜਾਂ, ਕੀ ਕਹਿੰਦੇ, ਮਹੀਨੇ 'ਚ 5 ਦੀਵਾਲੀਆਂ ਮਨਾਈ ਜਾਣ ਡੀਆਂ ਨੇ। ਜਿਹੜਾ ਆਂਦਾ ਗੋਲੀ ਚਲਾ ਜਾਂਦਾ, ਜਿਹੜਾ ਆਂਦਾ ਬੰਦਾ ਮਾਰ ਜਾਂਦਾ, ਉਹ ਜਾਂਦਾ, ਉਹ ਜਾਂਦਾ ਭੜਕਾ ਕੇ।
ਹਾਂਜੀ ਸਰ, ਦੇਖੋ ਮੇਰੀ ਦੁਕਾਨ ਤੇ ਆਏ ਨੇ, ਮੇਰੀ ਕਿਸੇ ਨਾਲ ਇੱਕ ਪੈਸੇ ਦੀ ਦੁਸ਼ਮਣੀ ਨਹੀਂ। ਬੱਚੇ ਬੱਚੇ ਨੂੰ ਹੀ ਜੀ ਕਹਿ ਕੇ ਬੁਲਾਉਂਦੇ ਆ। ਆਇਆ ਵਾ, ਮੇਰੇ ਬੇਟੇ ਨੂੰ ਕਹਿੰਦਾ ਵਾ ਪਾਪਾ ਕਿੱਥੇ ਨੇ? ਮੇਰਾ ਬੇਟਾ ਕਹਿੰਦਾ ਜੀ ਦੱਸੋ ਕੀ ਲੈਣਾ ਹੈ? ਉਹਨੇ ਵੀ ਜੀ ਕਿਹਾ, ਜੀ ਦੱਸੋ ਕੀ ਲੈਣਾ ਹੈ? ਆ ਕੇ ਕਹਿੰਦਾ ਨਹੀਂ ਪਾਪਾ ਕਿੱਥੇ ਨੇ? ਤੇ ਇਹ ਉਹਦੇ ਪਿੱਛੋਂ ਦੀ ਹੋਇਆ ਵਾ, ਉਹਨੂੰ ਦੱਸਿਆ ਦੱਸੋ ਤਾਂ ਸਹੀ ਕੀ ਲੈਣਾ। ਉਹਨੇ ਜਦੋਂ ਉਹਨੇ ਵੈਪਨ ਕੱਢਿਆ, ਇਹਨੇ ਵੈਪਨ ਕੱਢਦਿਆਂ ਦੇਖ ਲਿਆ, ਉਹਨੂੰ ਜੱਫਾ ਪਾ ਕੇ ਸੁੱਟ ਦਿੱਤਾ, ਦੁਕਾਨ ਦੇ ਬਾਹਰ ਸੁੱਟ ਦਿੱਤਾ। ਉਹਦੇ ਦੌਰਾਨ ਉਹਨੇ 3 ਫਾਇਰ ਕੀਤੇ ਨੇ ਫੜਨ ਤੋਂ ਲੈ ਕੇ ਤੇ ਸੁੱਟਣ ਤੱਕ, ਜਿਹਦਾ ਵਿੱਚੋਂ ਇੱਕ ਫਾਇਰ ਮੇਰੇ ਬੇਟੇ ਦੀ ਸ਼ਰਟ ਨੂੰ ਖਹਿ ਕੇ ਲੰਘਿਆ ਵਾ। ਤੁਸੀਂ ਦੇਖ ਸਕਦੇ ਹੋ ਆਹ ਮੇਰੇ ਹੱਥ ਦੇ ਸੱਟ ਲੱਗੀ, ਉਹਦੇ ਕੋਲ ਵੈਪਨ ਖੋਹੰਦਿਆਂ ਹੋਇਆ। ਕੀ ਮੈਂ ਕੀ ਇਹਨੂੰ ਕੀ ਮੰਨ ਕੇ ਚੱਲਾਂ, ਦੱਸੋ
ਜੇ ਕੋਈ ਲੱਗ ਜਾਂਦੀ ਤੇ ਫੇਰ
ਹਾਂ ਬਿਲਕੁਲ, ਇਹ ਦੱਸੋ ਤੁਹਾਨੂੰ ਵੀ।
ਮੈਨੂੰ, ਦੱਸੋ ਨਾ ਕੀ ਮੇਰੇ ਕੀ ਗਲਤੀ ਆ, ਮੈਂ ਕੀ ਕੀਤਾ ਵਾ? ਮੈਂ ਕਿਸੇ ਦਾ ਗੁਨਾਹਗਾਰ ਹੈਗਾ ਵਾ?
ਫਰੋਤੀ ਮੰਗੀ?
ਮੇਰਾ ਇਹ ਕਸੂਰ ਹੈ ਵੀ ਮੈਂ ਪੰਜਾਬ 'ਚ ਜਨਮ ਲਿਆ ਵਾ
ਜਾਂ ਜੀ ਹਜ਼ੂਰੀ ਕਰਨੇ ਇਹ ਕਸੂਰ ਆ।
ਜਾਂ ਮੇਰਾ ਜੀ ਕਰਨ ਦਾ ਹੱਥ ਜੋੜਨ ਦਾ ਇਹ ਫਲ ਮਿਲਿਆ ਮੈਨੂੰ? ਮੈਨੂੰ ਦੱਸੋ, ਦੁਕਾਨਾਂ ਕਰਾਂ ਦਾ ਧਰਮ ਹੈ ਇੱਥੇ ਕੋਈ? ਮੈਨੂੰ ਕੋਈ ਦੱਸ ਦੋ ਨਾ, ਮੈਨੂੰ ਇੱਕ ਜਣਾ ਉੱਠ ਕੇ ਦੱਸੇ ਵੀ ਦੁਕਾਨਾਂ ਕਰਨ ਦੇ ਆ ਕਿ ਮਰਨ ਆਏ ਆ ਬਟਾਲੇ।
ਦੋ ਦਿਨ ਹੈ।
ਫੜਨਾ ਆ। ਮੇਰੇ ਬੱਚੇ ਨੇ ਮੰਨ ਲਓ ਜੇ ਹਿੰਮਤ ਕਰਕੇ ਉਹਨੂੰ ਸੁੱਟ ਦਿੱਤਾ, ਜੇ ਮੇਰੇ ਬੱਚੇ ਤੇ ਗੋਲੀ ਵੱਜ ਜਾਂਦੀ, ਜ਼ਿੰਮੇਵਾਰ ਕੌਣ ਹੋਏਗਾ?
ਕੌਣ ਹੀ ਜ਼ਿੰਮੇਵਾਰ ਇਹ ਵੀ ਹੈ ਨਾ ਪੱਤਰਕਾਰ।
ਮੇਰਾ ਪਰਿਵਾਰ, ਮੇਰਾ ਪਿਓ ਜਾ ਚੁੱਕਾ, ਮੇਰਾ ਭਰਾ ਜਾ ਚੁੱਕਾ ਵਾ ਇਸ ਦੁਨੀਆ ਦੇ ਉੱਤੋਂ, ਮੈਂ ਕੱਲਾ ਵਾਂ, ਮੇਰੇ ਕੱਲੇ ਦੇ ਉੱਤੇ ਦੋ ਪਰਿਵਾਰ ਪਲਦੇ ਪਏ ਨੇ।
ਪਹਿਲਾਂ ਪਿਓ
ਤੇ ਕੀ ਕਸੂਰ ਆ ਮੇਰਾ, ਮੈਨੂੰ ਦੱਸੋ ਨਾ। ਕਿੱਥੇ ਆ ਪ੍ਰਸ਼ਾਸਨ, ਕੀ ਕਰਨ ਦਿਆ ਵਾ? ਪਾਗਲ ਬਣਾਇਆ ਸਾਨੂੰ ਭੈਣ ਚੋ।
ਮੇਰਾ ਨਾਮ ਰਮਨ ਕਪੂਰ।
ਕੀ ਕਹਿਣਾ ਚਾਹੁੰਦੇ ਇਸ ਬਾਰੇ?
ਮੈਂ ਇਹੀ ਕਹਿਣਾ ਚਾਹੁੰਦਾ ਵੀ ਦੁਕਾਨਦਾਰੀ ਇਹੀ ਕਰਨੇ ਆ, ਸ਼ਰੀਫ ਹੈ, ਅਸੀਂ ਕਿਹੜੇ ਕੋਈ ਬਦਮਾਸ਼ ਆ ਤੇ ਨਾ ਕੋਈ ਕਿਸੇ ਨਾਲ ਦੁਸ਼ਮਣੀ, ਨਾ ਕੋਈ ਲੈਣਾ ਨਾ ਦੇਣਾ, ਰਮਾਨ ਨਾਲ ਸੌਦਾ ਕਰੀਦਾ, ਜੇ ਕੋਈ ਆਵੇ ਤੇ ਸਾਨੂੰ ਆਪਣੇ ਦਾ ਕੰਮ ਕਰੀਦਾ। ਤੇ ਤੁਸੀਂ ਹਫਤਾ ਪਹਿਲਾਂ ਤੁਸੀਂ ਇਹੋ ਬਿਆਨ ਦਿੱਤਾ ਸੀ ਵੀ ਕੋਈ ਪੁਲਿਸ ਵਾਲਾ ਕਿਸੇ ਚੌਂਕ ਦੇ ਵਿੱਚ ਨਹੀਂ ਹੈਗਾ। ਇਹ ਤੁਸੀਂ ਬਿਲਕੁਲ ਸਹੀ ਗੱਲ ਕੀਤੀ ਸੀ। ਇੱਥੇ ਹਰ ਚੌਂਕ ਦੇ ਵਿੱਚ ਪੁਲਿਸ ਵਾਲੇ ਹੋਣੇ ਚਾਹੀਦੇ ਆ। ਇਹ ਤਰ੍ਹਾਂ ਦੇ ਗੁੰਡਾ ਰਾਜ ਆ, ਇਹ ਕੋਈ ਇਹ ਥੋੜਾ ਵੀ ਕੋਈ ਸੋਟੀ ਆ, ਜਦੋਂ ਜੀ ਕੀਤਾ ਗੋਲੀ ਚਲਾ ਕੇ ਤੇ ਗਾਂਹ ਕੀਤਾ। ਹੋਰ ਤੇ ਚਲੋ ਰੱਬ ਵੱਲੋਂ ਮਾਰੇ ਬਚਾ ਲਿਆ, ਜੇ ਇੱਕ ਅੱਧਾ ਵੀ ਜੀ ਹੇਠ ਮੁੜ ਜਾਂਦਾ ਤਾਂ ਅਸੀਂ ਕਿਹਨੂੰ ਕੋਈ ਕਹਿ ਕਰ ਸਕਦੇ ਹਾਂ। ਇਹ ਗਲਤ ਗੱਲ ਹੈ ਮਹਾਰਾਜ, ਬਹੁਤ ਵੱਡੀ ਗਲਤ ਗੱਲ ਆ। ਅਸੀਂ ਚਾਹੁੰਦੇ ਆ ਵੀ ਕਾਰਵਾਈ ਪੂਰੀ ਠੋਕ ਕੇ ਹੋਵੇ। ਏਡੇ ਵੱਡੇ ਸਬੂਤ, ਲੋਕੀ ਸਾਰੀ ਦੁਨੀਆ, ਪਿਸਟਲ ਸਭ ਕੁਝ ਹੈਗਾ, ਉਹਨਾਂ ਅੰਦਰ ਠੋਕਣ, ਹੋਰ ਕਰਨਾ ਕੀ ਆ?
ਜੀ।
ਜਾਂ ਸਾਡੇ ਕੋਲ ਇੱਥੇ ਮਤਲਬ ਕੋਈ ਜੋ ਵੀ ਕੋਈ ਕੱਲ੍ਹ ਨੂੰ ਸਾਨੂੰ ਕੋਈ ਐਕਸ਼ਨ ਨਾ ਲਵੇ, ਸਾਨੂੰ ਡਰ ਜੇ। ਪਹਿਲੀ ਗੱਲ ਕੋਈ ਵੀ ਗੱਲ ਹੋ ਗਈ, ਸਾਰੇ ਜ਼ਿੰਮੇਵਾਰ ਹੋਣਗੇ। ਤੀਜਾ ਮਾਰੇ ਤੀਜਾ, ਇੱਕ ਵਾਰੀ ਇੱਥੇ ਮੰਨੀ ਮਾਰਕੀਟ ਹਫਤਾ ਪਹਿਲਾਂ, ਉਸ ਤੋਂ ਬਾਅਦ ਉਹ ਮੰਡੀ ਦੇ ਮੋੜ ਤੇ, ਤੇ ਤੀਜਾ ਇੱਥੇ ਸਾਡੀ ਦੁਕਾਨ ਤੇ। ਦੁਕਾਨਾਂ ਤੇ ਫਿਰ ਮਾਰੇ ਦੇ ਅੰਦਰ ਵੜ ਜਾਣ, ਕੀ ਕਰਦਾ ਫੇਰ ਡਰ ਕੇ ਅੰਦਰ ਹੀ ਵੜਨਗੇ, ਕੰਮ ਥੋੜਾ ਕਰਨਗੇ। ਹਾਂ, ਫਿਰ ਦੁਕਾਨਾਂ ਬੰਦ ਕਰੋ, ਫਿਰ ਸਰਕਾਰ ਰੋਟੀ ਦੇ ਖਾਈ ਜਾਂਦੇ ਆ, ਅਸੀਂ ਮਰਨਾ ਥੋੜਾ ਹੁਣ ਫਿਰ ਕੇ ਲੈ ਲਿਆ।
ਆ ਗੱਜ ਕੇ ਲੈਣ ਆਇਆ ਸੀ ਵਿਚਾਰਾ, ਸੌਦਾ ਲੈਣ ਹੀ ਆਇਆ, ਉਹਨਾਂ ਤੇ ਕੋਈ ਦੁਸ਼ਮਣੀ ਸਾਡੀ ਕਿਸੇ ਨਾਲ ਵੀ ਨਹੀਂ। ਮੇਰਾ ਨਾਂ ਕਮਲੇਸ਼ ਹੈ।
ਅੱਛਾ, ਗੋਲੀ ਕਿਤੇ ਵੱਜੀ?
ਮੇਰੇ ਮੁੰਡੇ ਦੇ ਵੱਜੀ।
ਮੁੰਡਾ ਕਿੱਥੇ ਆ?
ਹਾਂਜੀ।
ਕਿੱਥੇ ਮੁੰਡਾ?
ਮੁੰਡਾ ਅੰਮ੍ਰਿਤਸਰ ਹੈ, ਅੰਮ੍ਰਿਤਸਰ ਦਾ ਪਾਪਾ ਲੈ ਕੇ ਗਏ ਨਾਲੇ ਉਹਨੂੰ। ਗੋਲੀ ਦਾ ਤਾਂ ਪਤਾ ਹੀ ਨਹੀਂ ਸਾਨੂੰ ਕਿੰਨੀਆਂ ਵੱਜੀਆਂ ਤੇ ਕਿੰਨੀਆਂ ਨਹੀਂ ਵਿਚਾਰਿਆ।
ਦੇਖੋ ਜੀ, ਇਤਲਾਹ ਮਿਲੀ ਹੈ ਸਾਨੂੰ ਵੀ ਇੱਥੇ ਡੇਰੇ ਰੋਡ ਤੇ ਫਾਇਰਿੰਗ ਹੋਈ ਆ ਤੇ ਮੈਂ ਉੱਥੇ ਮੌਕੇ ਤੇ ਪਹੁੰਚਾ। ਰਮੇਸ਼ ਕੁਮਾਰ ਦੀ ਦੁਕਾਨ ਤੇ ਫਾਇਰਿੰਗ ਹੋਈ ਆ। ਮੈਨੂੰ ਪਤਾ ਲੱਗਾ ਵੀ ਉਹਦੇ ਬੇਟੇ ਨੇ ਬੜੀ ਦਲੇਰੀ ਕਰਕੇ ਬੰਦੇ ਫੜ ਲਏ ਆ, ਉਹ ਸੀਏ ਸਟਾਫ ਵਾਲੇ ਲੈ ਗਏ ਆ ਤੇ ਅਗਲੀ ਤਫਤੀਸ਼ ਜਿੱਦਾਂ ਬਿਆਨ ਲਿਖਾਉਣਗੇ ਆਪਾਂ ਕਰਾਂਗੇ। ਉਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਕੋਈ ਫਰੋਤੀ ਫਰਾਤੀ ਬਾਰੇ ਕੋਈ ਗੱਲਬਾਤ ਆਈ? ਇਹਨਾਂ ਕਿਹਾ ਕੋਈ ਇਹੋ ਜਿਹੀ ਗੱਲਬਾਤ ਨਹੀਂ ਤੇ ਹੁਣ ਤੱਕ ਤੇ ਕੋਈ ਨਾ ਇਹਨਾਂ ਨੇ ਇਨਫੋਰਮੇਸ਼ਨ ਦਿੱਤੀ ਹੈ ਵੀ ਉਹਨੂੰ ਫਰੋਤੀ ਮੰਗੀ ਹੈ। ਚੈਲੰਜ ਤਾਂ ਹੈਗਾ, ਵੇਖੋ ਕ੍ਰਿਮੀਨਲ ਕ੍ਰਾਈਮ ਕਰਦੇ ਆ ਪਰ ਆਪਾਂ ਫੜੀ ਜਾ ਰਹੇ ਹਾਂ ਨਾਲੋਂ ਨਾਲ। ਅਜੇ ਤੱਕ ਕੋਈ ਵੀ ਵਾਰਦਾਤ ਇਹੋ ਜਿਹੀ ਟ੍ਰੇਸ ਨਹੀਂ ਹੋਈ। ਇਹ ਵੀ ਫੜ ਹੀ ਲਿਆ ਬੰਦਾ ਆਪਾਂ। ਕੋਈ ਜਿਹੜਾ ਬੰਦਾ ਕ੍ਰਾਈਮ ਕਰਦਾ ਨਾ, ਉਹਦੇ ਸਾਡੇ ਕੰਧ ਉੱਲੇ ਜੋ ਮਰਜ਼ੀ ਕਰ ਸਕਦਾ। ਸਾਨੂੰ ਅਸੀਂ ਤੇ ਕਾਨੂੰਨ ਦੇ ਮੁਤਾਬਕ ਚੱਲਣਾ, ਉਹਨੇ ਕਾਨੂੰਨ ਦੇ ਮੁਤਾਬਕ ਨਹੀਂ ਚੱਲਣਾ। ਉਹਨੇ ਕ੍ਰਾਈਮ ਕਰ ਲਿਆ ਤੇ ਆਪਾਂ ਉਹਨੂੰ ਫੜ ਲਾਂਗੇ। ਜਿੱਦਾਂ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਿਹੜੇ ਜਿਹੜੇ ਦੋਸ਼ੀ ਪਾਏ ਜਿਹੜੇ ਫੜਾਂਗੇ।